ਰੇਟ ਮਾਰਕੀਟ ਦੇ ਵਿੱਚ ਵਿਕ ਰਿਹਾ 250 ਰੁਪਏ ਦਾ ਪੀਸ।
ਹਾਂ।
ਪਤਾ ਕਰਕੇ ਆ ਜਿਓ।
ਜੀ।
ਆਪਾਂ ਦੇਵਾਂਗੇ ਸਿਰਫ 150 ਰੁਪਏ ਦਾ ਪੀਸ।
ਮੰਨ ਲਓ ਸਿੱਧਮ
ਆਲ ਇੰਡੀਆ ਪ੍ਰਾਈਸ ਚੈਲੰਜ ਹੈ, ਕਿਤੋਂ ਵੀ ਨਹੀਂ ਮਿਲਣਾ।
ਕਮਰੇ 'ਚ ਇੱਕ ਬੱਲਬ ਲਾਉਂਗੇ, 50 ਬੱਲਬਾਂ ਦੀ ਰੋਸ਼ਨੀ ਹੋ ਜੂ। ਭੈਣਾਂ ਸੁਰਖੀ ਬਿੰਦੀ ਜਿੱਥੇ ਮਰਜ਼ੀ ਜਿਹੜੇ ਮਰਜ਼ੀ ਖੂੰਜੇ 'ਚ ਖੜ ਕੇ ਲਾ ਲੈਣਾ, ਵੀਰ ਪੱਗ ਬੰਨ੍ਹ ਲੈਣ, ਵਾਲ ਵਾਹ ਲੈਣਾ, ਇੰਨੀ ਕੁ ਘੈਂਟ ਚੀਜ਼ ਆ। ਦੂਜੀ ਗੱਲ, ਬਹੁਤ ਹੀ ਡਿਮਾਂਡ ਆ, ਬਹੁਤ ਹੀ ਟ੍ਰੈਂਡਿੰਗ 'ਚ ਆ, ਬਹੁਤ ਹੀ ਘੈਂਟ ਚੀਜ਼ ਆ। ਹੁਣ ਵੱਖਰੀ ਗੱਲ ਇਹ ਆ ਵੀ ਇੰਨੀ ਕੁ ਸਸਤੀ ਦਵਾ ਦੂੰਗਾ, ਤੁਸੀਂ ਵੀ ਹੈਰਾਨ ਹੋ ਜਾਓਗੇ ਰੇਟ ਸੁਣ ਕੇ। ਸ਼ਕੀਲ ਜੀ ਕੋਲੇ ਖੜੇ ਆ ਨਬੀਲ ਡਿਕੋਰ ਵਾਲਿਆਂ ਕੋਲੇ। ਦਿਓ ਜੀ ਜਾਣਕਾਰੀ ਪੂਰੀ ਇਹਦੀ।
ਇਹ ਗਲਾਸ ਮੋਜ਼ੈਕ ਟਾਇਲ ਹੈ, ਦੇਖੋ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਹੈ ਇਹ।
ਜੀ।
ਇਹ ਸੈਲਫ ਡੈਸ਼ ਦੇ ਵਿੱਚ ਆਉਂਦੀ ਹੈ। ਦੇਖੋ ਇਸ ਨੂੰ ਇਸ ਤਰੀਕੇ ਨਾਲ ਉਤਾਰ ਕੇ, ਇੱਕ ਪਾਸੋਂ ਟੇਪ ਉਤਾਰ ਕੇ
ਜੀ, ਐਂ ਚੇਪ ਦੋ, ਲਓ ਜੀ।
ਇਸ ਤਰੀਕੇ ਨਾਲ ਇਹ ਲੱਗ ਜਾਂਦੀ ਹੈ। ਅੱਜ ਕੱਲ੍ਹ ਬਹੁਤ ਜ਼ਿਆਦਾ ਟ੍ਰੈਂਡਿੰਗ ਹੈ, ਲਗਭਗ ਹਰ ਕੋਈ ਘਰ ਦੇ ਵਿੱਚ ਇਸ ਨੂੰ ਲਗਾਉਣਾ ਪਸੰਦ ਕਰਦਾ ਹੈ। ਆਹ ਦੇਖੋ,
ਸਭ ਤੋਂ ਵੱਡੀ ਗੱਲ ਜੀ, ਕਿਸੇ ਦੀ ਲੋੜ ਨਹੀਂ, ਕਿਸੇ ਦੀ ਹੈਲਪ ਦੀ ਲੋੜ ਨਹੀਂ, ਬੰਦਾ ਆਪਦਾ ਕਮਰਾ ਆਪ ਹੀ ਤਿਆਰ ਕਰ ਸਕਦਾ, ਹਨਾ ਜੀ?
ਆਪਣੇ ਆਪ ਲੱਗ ਜਾਂਦੀ ਹੈ।
ਤੇ ਰੇਟ ਜੀ?
ਹਾਂਜੀ ਹਾਂਜੀ। ਰੇਟ ਮਾਰਕੀਟ ਦੇ ਵਿੱਚ ਵਿਕ ਰਿਹਾ 250 ਰੁਪਏ ਦਾ ਪੀਸ।
ਹਾਂ ਜੀ।
ਪਤਾ ਕਰਕੇ ਆ ਜਿਓ। ਆਪਾਂ ਦੇਵਾਂਗੇ ਸਿਰਫ 150 ਰੁਪਏ ਦਾ ਪੀਸ।
ਮੰਨ ਲਓ ਸਿੱਧਮ
ਆਲ ਇੰਡੀਆ ਪ੍ਰਾਈਸ ਚੈਲੰਜ ਹੈ, ਕਿਤੋਂ ਵੀ ਨਹੀਂ ਮਿਲਣਾ।
ਸਿੱਧਮ ਸਿੱਧਾ 100 ਦਾ ਫਰਕ।
ਹਾਂਜੀ ਹਾਂਜੀ, ਬਿਲਕੁਲ।
ਅੱਛਾ, ਜਿਹੜੀ ਤੁਸੀਂ ਸੇਲ ਕਹਿੰਦੇ ਸੀ ਉਹ ਇਹ ਆ 15 ਅਗਸਤ
ਇਹ ਵੀ ਸੇਲ ਹੀ ਹੈ, ਹਰ ਇੱਕ ਆਈਟਮ ਦੀ ਸੇਲ ਹੈ ਸਾਡੀ।
ਜੀ।
15 ਅਗਸਤ, ਅਗਸਤ ਦੇ ਮਹੀਨੇ ਦੇ ਵਿੱਚ ਸੇਲ ਹੀ ਸੇਲ ਹੈ।
ਲੈ ਵੀ ਮਿੱਤਰੋ, ਟਾਈਮ ਨਾ ਲੰਘਾ ਲਿਓ, ਚੱਕ ਲਓ, ਮੌਕਾ ਬਹੁਤ ਹੀ ਸੁਨਹਿਰਾ ਤੇ ਕੀਮਤੀ ਆ। ਸ਼ਕੀਲ ਜੀ, ਇਹਦੇ ਵਿੱਚ ਇੱਕ ਗੱਲ ਮੈਨੂੰ ਐਂ ਦੱਸੋ ਵੀ ਕਲਰ ਕਿੰਨੇ ਕੁ ਨੇ? ਇੱਕ ਹੋਰ ਪ੍ਰੋਬਲਮ ਆਉਂਦੀ ਹੁੰਦੀ ਆ, ਹਰੇਕ ਬੰਦਾ ਕਹਿ ਤਾਂ ਦਿੰਦਾ ਮੈਥੋਂ ਲੈ ਲਓ, ਮੈਥੋਂ ਲੈ ਲਓ, ਮੁੜ ਕੇ ਕਹਿੰਦੇ ਨੇ ਵੀ ਹੈ ਨਹੀਂ, ਮੁੱਕ ਗਿਆ।
ਹਾਂਜੀ। ਹੂੰ ਹੂੰ
ਸਟਾਕ ਦੀ ਵੀ ਜਾਣਕਾਰੀ ਦਿਓ, ਕਿਤੇ ਬੰਦੇ ਆ ਜਾਣ ਤੁਸੀਂ ਦੇਵੋ ਹੀ ਨਾ।
ਇਹਦੇ ਵਿੱਚ ਆਪਣੇ ਕੋਲ 20-25 ਡਿਜ਼ਾਈਨ ਨੇ। ਦੇਖੋ, ਇਹ ਜ਼ਿਆਦਾਤਰ ਦੁਕਾਨਾਂ ਦੇ ਉੱਤੇ ਨਾ ਸੈਂਪਲ ਹੀ ਰੱਖੇ ਹੁੰਦੇ ਨੇ, ਮਟੀਰੀਅਲ ਨਹੀਂ ਹੁੰਦਾ ਵੀ ਮੰਗਾ ਕੇ ਦੇਵਾਂਗੇ।
ਜੀ।
ਠੀਕ ਹੈ ਜੀ, 2 ਦਿਨ ਲੱਗਣਗੇ, 5 ਦਿਨ ਲੱਗਣਗੇ, ਇਸ ਕਰਕੇ ਕੋਸਟ ਜ਼ਿਆਦਾ ਪੈਂਦੀ ਉਹਨਾਂ ਨੂੰ, 250 ਦੀ ਉਹ ਪੈਂਦੀ ਹੈ ਫਿਰ ਉਹਨਾਂ ਨੂੰ ਜਾ ਕੇ।
ਹੂੰ ਹੂੰ ਬਿਲਕੁਲ ਜੀ।
ਆਪਣੇ ਕੋਲੇ ਉਤਰਦਾ ਕੰਟੇਨਰ ਇਹਦਾ ਸਟਾਕ ਤੁਹਾਨੂੰ ਦਿਖਾ ਦਿਆਂ, ਕੈਮਰਾ ਮਾਰ ਦਿਓ। ਆਪਾਂ ਤਾਂ ਇਹ 150 ਰੁਪਏ ਦੇ ਰਹੇ ਹਾਂ, ਆਹ ਫੁੱਲ ਸਟਾਕ ਦੇ ਵਿੱਚ ਅਵੇਲੇਬਲ ਹੈ।
ਪੰਜਾਬੀ 'ਚ ਵੀ ਇਕੱਠਾ ਮਾਲ ਚੱਕਿਆ ਹੋਇਆ ਜੀ।
ਹਾਂਜੀ ਹਾਂਜੀ ਹਾਂਜੀ।
ਬੇਨਤੀ ਆ ਵੀ ਪ੍ਰੋਪਰ ਐਡਰੈਸ ਦੱਸੋ ਤਾਂ ਜੋ ਦਰਸ਼ਕਾਂ ਨੂੰ ਆਉਣ ਦੇ ਵਿੱਚ ਕੋਈ ਦਿੱਕਤ ਨਾ ਆਵੇ।
ਆਪਣਾ ਨਬੀਲ ਇੰਟੀਰੀਅਰ, ਮਲੇਰਕੋਟਲਾ, ਸੱਟਾ ਚੌਂਕ, HP ਦੇ ਪੈਟਰੋਲ ਪੰਪ ਦੇ ਬਿਲਕੁਲ ਸਾਹਮਣੇ ਹੈ, ਜਾਂ ਸੱਟਾ ਚੌਂਕ ਦੇ ਵਿੱਚ ਗੁਰੂ ਰਵਿਦਾਸ ਜੀ ਦਾ ਮੰਦਿਰ ਹੈ, ਉਹਦੇ ਬਿਲਕੁਲ ਸਾਹਮਣੇ ਪੈਂਦੀ ਹੈ ਆਪਣੀ ਜਗ੍ਹਾ ਇਹ ਲੋਕੇਸ਼ਨ।
ਹੂੰ ਹੂੰ ਠੀਕ ਹੈ ਜੀ, ਓਕੇ
ਬਾਕੀ ਸਕਰੀਨ ਦੇ ਉੱਤੇ ਸਾਡਾ ਪੇਜ ਦਾ ਲਿੰਕ ਸ਼ੋਅ ਹੋ ਰਿਹਾ, ਨਬੀਲ ਇੰਟੀਰੀਅਰ।
ਜੀ।
ਜਿਹੜਾ ਇਹ ਪੇਜ ਨੂੰ ਫੋਲੋ ਕਰਕੇ ਸਟੋਰੀ ਲਗਾ ਕੇ ਆਊਗਾ, ਚਾਹੇ ਸਮਾਨ ਲਵੋ ਚਾਹੇ ਨਾ ਲਵੋ, ਉਹਨੂੰ ਇੱਕ ਗਿਫਟ ਬਿਲਕੁਲ ਫ੍ਰੀ ਦਿੱਤਾ ਜਾਊਗਾ।
ਠੀਕ ਹੈ ਜੀ। ਲੈ ਵੀ ਮਿੱਤਰੋ, ਹੁਣ ਤਾਂ ਕਹਿੰਦੇ ਹੁੰਦੇ ਨੇ ਚਾਹੇ ਖਰੀਦੋ ਹੀ ਨਾ ਤਾਂ ਵੀ ਤੁਹਾਨੂੰ ਗਿਫਟ ਮਿਲ ਰਿਹਾ, ਕੁਛ ਨਹੀਂ ਜਾਂਦਾ, ਇੱਕ ਉਂਗਲ ਜੀ ਟੱਚ ਕਰਨਾ, ਘਸਦਾ ਵੀ ਕੁਛ ਨਹੀਂ, ਹਨਾ ਜੀ?
ਬਾਕੀ ਤੁਸੀਂ ਕਾਲ ਕਈ ਦਫਾ ਕਰਦੇ ਹੋ।